ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਆ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਆਲੂ ਗਾਜਰਾਂ ਦੀ ਸਬਜ਼ੀ। ਤੇ ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਸਬਜ਼ੀ ਵੀ ਦਿਖਾਉਣੀ ਹੈ। ਵੈਸੇ ਮੈਂ ਤੜਕਾ ਤਾਂ ਲਗਾ ਰਹੀ ਹਾਂ ਇੱਕ ਪਾਸੇ, ਟਾਈਮ ਸੇਵ ਕਰ, ਦੂਜੇ ਪਾਸੇ ਮੈਂ ਗਾਜਰਾਂ ਨੂੰ ਛਿੱਲਣ ਲੱਗੀ ਸੀ। ਤੇ ਤੜਕਾ ਦੇਖ ਲਓ ਮੇਰਾ ਬਣ ਰਿਹਾ, ਤੇ ਨਾਲ ਮੈਂ ਇੱਕ ਤੜਕਾ ਹੋਰ ਵੀ ਲਗਾਇਆ, ਟਾਈਮ ਸੇਵਿੰਗ ਕਰ ਰਹੀ ਹਾਂ। ਦੋ ਤੜਕੇ ਲਗਾ ਰਹੀ ਹਾਂ ਕਿ ਇੱਕ ਕੱਲ੍ਹ ਲਈ ਚਾਹੀਦਾ ਹੋਊਗਾ ਤੇ ਜਾਂ ਸ਼ਾਮ ਨੂੰ, ਤੇ ਇਸ ਕਰਕੇ ਮੈਂ ਟਾਈਮ ਦੇ ਨਾਲ ਹੀ ਜਦੋਂ ਤੜਕੇ ਲਗਾਉਂਦੀ ਹਾਂ ਤਾਂ ਦੋ ਲਗਾ ਲੈਂਦੀ ਹੁੰਦੀ ਹਾਂ। ਤੇ ਇਹਦੇ ਨਾਲ ਟਾਈਮ ਸੇਵ ਬਹੁਤ ਹੁੰਦਾ। ਜਦੋਂ ਤੁਸੀਂ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ, ਤੁਹਾਡੀ ਬਹੁਤ ਬਚਤ ਹੁੰਦੀ ਹੈ, ਕਿਉਂਕਿ ਗੈਸ ਦੇ ਕੋਲੇ ਆਪਾਂ ਖੜ੍ਹਨਾ ਹੁੰਦਾ। ਇਸ ਕਰਕੇ ਬਈ ਇੱਕ ਦੀ ਜਗ੍ਹਾ 'ਤੇ ਦੋ ਤੜਕੇ ਲਗਾ ਲਓ ਤਾਂ ਉਸ ਹਿਸਾਬ ਨਾਲ ਬੈਸਟ ਰਹਿੰਦਾ। ਤੇ ਅੱਜ ਮੈਂ ਬਣਾ ਰਹੀ ਹਾਂ ਆਲੂ ਗਾਜਰਾਂ ਦੀ ਸਬਜ਼ੀ। ਆਲੂਆਂ ਦੇ ਖਾਣਾ ਆਪਣਾ ਕਿੰਨੇ ਬੈਨੀਫਿਟ ਹੈਗੇ ਅਤੇ ਗਾਜਰਾਂ ਖਾਣ ਦੇ ਕਿੰਨੇ ਬੈਨੀਫਿਟ ਹੈਗੇ, ਅੱਜ ਮੈਂ ਇਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ। ਜੇ ਆਪਾਂ ਆਲੂਆਂ ਨੂੰ ਖਾਂਦੇ, ਇਹਦੇ ਵਿੱਚ ਵਿਟਾਮਿਨ ਸੀ ਐਂਡ B6 ਹੁੰਦਾ, ਜਿਹੜਾ ਕਿ ਤੁਹਾਡੀ ਤਾਕਤ, ਤੁਹਾਡੇ ਦਿਮਾਗ ਨੂੰ ਤੁਹਾਨੂੰ ਬਹੁਤ ਤਾਕਤ ਮਿਲਦੀ ਆ। ਅਤੇ ਪੋਟੇਸ਼ੀਅਮ ਹੁੰਦਾ, ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦੇ ਵਿੱਚ ਤੁਹਾਡੀ ਇਹ ਮਦਦ ਕਰਦੇ ਆ। ਆਲੂ ਫਾਈਬਰ ਹੁੰਦੇ ਆ, ਜਿੱਦਾਂ ਹਜ਼ਮ ਕਰਨ ਲਈ, ਅਤੇ ਜੇ ਤੁਹਾਨੂੰ ਕਬਜ਼ ਹੈਗੀ ਆ ਅਤੇ ਕਬਜ਼ ਦੇ ਵਿੱਚ ਵੀ ਤੁਹਾਡੀ ਆਲੂ ਮਦਦ ਕਰਦੇ ਆ। ਅਤੇ ਸੌਰੀ, ਜੇ ਲੋੜ ਤੋਂ ਵੱਧ ਖਾ ਲਓ ਤਾਂ ਫਿਰ ਇਹ ਭਾਰ ਨੂੰ ਵਧਾਉਂਦੇ ਵੀ ਆ, ਅਤੇ ਇਸ ਕਰਕੇ ਲਿਮਟ ਦੇ ਵਿੱਚ ਆਪਾਂ ਨੂੰ ਇਹ ਸਾਰੇ ਖਾਣੇ ਚਾਹੀਦੇ। ਜਿਹੜੀ ਗਾਜਰ ਹੈਗੀ ਆ, ਇਹਦੇ ਵਿੱਚ ਵਿਟਾਮਿਨ ਏ ਹੁੰਦਾ ਆ, ਜਿਹੜਾ ਆਪਣੀਆਂ ਅੱਖਾਂ ਲਈ ਬਹੁਤ ਫਾਇਦੇਮੰਦ ਹੁੰਦਾ ਆ ਅਤੇ ਚਮੜੀ ਨੂੰ ਤੰਦਰੁਸਤ ਰੱਖਦੀ ਹੈਗੀ, ਅਤੇ ਇਨਫੈਕਸ਼ਨ ਤੋਂ ਆਪਾਂ ਨੂੰ ਗਾਜਰ ਬਹੁਤ ਬਚਾਉਂਦੀ ਆ। ਅਤੇ ਫਾਈਬਰ ਹੁੰਦਾ ਇਹਦੇ ਵਿੱਚ, ਇਹ ਹਾਜ਼ਮ ਕਰਨ ਲਈ ਤੁਹਾਡੀ ਬਹੁਤ ਮਦਦ ਕਰਦੇ ਆ। ਦਿਲ ਤੇ ਹੱਡੀਆਂ ਜਿਹੜੀਆਂ ਹੁੰਦੀਆਂ, ਉਹਨਾਂ ਲਈ ਇਹ ਬਹੁਤ ਚੰਗੀ ਹੁੰਦੇ ਆ, ਖਾਣੇ ਚਾਹੀਦੇ ਆ ਤੁਹਾਨੂੰ। ਅਤੇ ਜੇ ਆਪਾਂ ਇਹਨਾਂ ਨੂੰ ਲੋੜ ਤੋਂ ਵੱਧ ਖਾ ਲਈਏ ਤਾਂ ਇਹਨਾਂ ਦੇ ਨੁਕਸਾਨ ਕੋਈ ਨਹੀਂ ਹੈਗੇ, ਪਰ ਜਿਵੇਂ ਆਪਣਾ ਭਾਰ ਵੱਧ ਜਾਂਦਾ ਆ, ਸ਼ੂਗਰ ਵੱਧ ਜਾਂਦੀ ਆ ਨਾ, ਇਹ ਚੀਜ਼ਾਂ ਦੇ ਵਿੱਚ ਹੁੰਦਾ। ਪਰ ਤੁਹਾਨੂੰ ਆਲੂ ਗਾਜਰਾਂ ਖਾਣੇ ਚਾਹੀਦੇ ਆ, ਲਿਮਟ ਦੇ ਖਾਣੇ ਚਾਹੀਦੇ ਆ। ਗਾਜਰਾਂ ਸਪੈਸ਼ਲੀ ਆਪਾਂ ਨੂੰ ਖਾਣੀਆਂ ਚਾਹੀਦੀਆਂ, ਕਿਉਂਕਿ ਆਪਣੀ ਅੱਖਾਂ ਦੇ ਲਈ, ਕਿਵੇਂ ਵੀ ਮਰਜ਼ੀ ਖਾਓ, ਅੱਖਾਂ ਦੇ ਲਈ ਆਪਣੇ ਲਈ ਇਹ ਬਹੁਤ ਤਾਕਤ ਮਿਲਦੀ ਆ, ਅੱਖਾਂ ਦੀ ਰੋਸ਼ਨੀ ਵਧੀਆ ਮਿਲਦੀ ਆ। ਅਤੇ ਇਸ ਕਰਕੇ ਤੁਹਾਨੂੰ ਵੀਕ 'ਚ ਇੱਕ ਅੱਧਾ ਦਿਨ ਗਾਜਰਾਂ ਦੀ ਸਬਜ਼ੀ ਬਣਾ ਲਓ, ਕੱਚੀਆਂ ਗਾਜਰਾਂ ਖਾ ਲਓ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ, ਤੁਹਾਨੂੰ ਗਾਜਰਾਂ ਖਾਣੀਆਂ ਚਾਹੀਦੀਆਂ। ਅਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਗਾਜਰਾਂ ਦੇ ਵਿੱਚ ਜਦੋਂ ਆਪਾਂ ਪਾਉਂਦੇ ਹੈਗੇ ਆ, ਅਦਰਕ ਪਾਉਂਦੇ ਹਾਂ, ਲਸਣ ਪਾਉਂਦੇ ਹਾਂ ਅਤੇ ਹਰੀ ਮਿਰਚ ਪਾਉਂਦੇ ਹਾਂ ਨਾ, ਅਤੇ ਇਹਨਾਂ ਦੇ ਵੀ ਹੋਰ ਵੀ ਬੈਨੀਫਿਟ ਹੁੰਦੇ ਆ। ਅਤੇ ਇਸ ਕਰਕੇ ਜਦੋਂ ਵੀ ਤੁਸੀਂ ਅਦਰਕ ਲਸਣ ਨੂੰ ਪਾਇਆ ਜ਼ਰੂਰ ਕਰੋ, ਅਤੇ ਇਹ ਵੀ ਲਿਮਟ ਦੇ ਨਾਲ ਹੀ ਪਾਏ ਜਾਂਦੀਆਂ ਹਰ ਇੱਕ ਚੀਜ਼ਾਂ। ਜੇ ਆਪਾਂ ਓਵਰਡੋਜ਼ ਲੈ ਲਈਏ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ, ਥੋੜ੍ਹੀ ਜਿਹੀ ਪ੍ਰੋਬਲਮ ਅਤੇ ਨੁਕਸਾਨ ਤਾਂ ਹੁੰਦਾ ਹੀ ਆ। ਅਤੇ ਇਸ ਕਰਕੇ ਜਦੋਂ ਵੀ ਕੋਈ ਚੀਜ਼ ਖਾਣੀ ਆ ਜਾਂ ਬਣਾਉਣੀ ਆ, ਕੋਈ ਵੀ ਆ, ਤੁਸੀਂ ਉਹਨੂੰ ਆਪਣੇ ਹਿਸਾਬ ਦੇ ਨਾਲ ਸਬਜ਼ੀ ਦੇ, ਦਾਲ ਦੇ ਜਾਂ ਤੁਸੀਂ ਸੈਲਡ ਦੇ, ਜਿਵੇਂ ਵੀ ਹੈਗਾ, ਉਹਨੂੰ ਥੋੜ੍ਹਾ ਜਿਹਾ ਆਪਣੇ ਲਿਮਟ ਦੇ ਨਾਲ ਬਣਾ ਕੇ ਖਾਇਆ ਕਰੋ, ਕੋਈ ਨੁਕਸਾਨ ਨਹੀਂ ਹੁੰਦਾ ਅਤੇ ਤੁਹਾਡੀ ਸਿਹਤ ਵੀ ਵਧੀਆ ਰਹਿੰਦੀ ਆ ਅਤੇ ਤੁਹਾਡੇ ਭਾਰ ਵੀ ਤੁਹਾਡੇ ਕੰਟਰੋਲ 'ਚ ਰਹਿੰਦਾ ਆ।
ਤੇ ਜਿਹੜੇ ਵੀ ਮਾੜੀ ਮੋਟੀ ਕੋਈ ਅੰਦਰ ਇਨਸਾਈਡ ਆਪਣੇ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਜਿਵੇਂ ਗੈਸ ਬਣ ਗਈ ਜਾਂ ਆਪਣੇ ਕੋਈ ਹੋਰ ਇਹੋ ਜਿਹੀ ਚੀਜ਼ ਹੋ ਗਈ, ਤੇ ਉਹਨਾਂ ਲਈ ਇਹ ਅਦਰਕ ਲਸਣ ਹੋ ਗਿਆ, ਮਿਰਚਾਂ ਹੋ ਗਈਆਂ, ਗਾਜਰਾਂ ਹੋ ਗਈਆਂ, ਕੋਈ ਵੀ ਵੈਜੀਟੇਬਲ ਹੋ ਗਿਆ ਆਪਣਾ, ਉਹ ਤੁਹਾਡੀ ਹੈਲਪ ਕਰਦਾ ਆ। ਤੇ ਇਸ ਕਰਕੇ ਤੁਹਾਨੂੰ ਵੈਜੀਟੇਬਲ ਜ਼ਿਆਦਾ ਖਾਣੇ ਚਾਹੀਦੇ ਆ। ਮੈਂ ਰਿਕਮੈਂਡ ਕਰੂੰਗੀ ਕਿ ਵੈਜੀਟੇਬਲ ਜ਼ਿਆਦਾ ਖਾਣੇ ਚਾਹੀਦੇ ਆ। ਜੂਸ ਵਗੈਰਾ ਵੀ ਜੇ ਤੁਸੀਂ ਪੀਂਦੇ ਹੋ, ਜੂਸ ਵੀ ਤੁਸੀਂ ਪੀ ਸਕਦੇ ਹੋ, ਪਰ ਜੂਸ ਵੀ ਹੈਗਾ ਹੈ ਕਿ ਐਵਰੀਡੇ ਪੀਓਗੇ ਤਾਂ ਤੁਹਾਡੀ ਇਹ ਓਵਰ ਲਿਮਿਟ ਹੋ ਜਾਂਦਾ। ਤੇ ਐਵਰੀਡੇ ਨਾ ਕੋਈ ਵੀ ਜੂਸ ਹੋਵੇ, ਤੁਸੀਂ ਐਵਰੀਡੇ ਨਾ ਪੀਵੋ। ਜੇ ਤੁਸੀਂ ਫਰੈਸ਼ ਬਣਾ ਕੇ ਪੀਂਦੇ ਹੋ ਤਾਂ ਵੀ ਤੁਸੀਂ ਐਵਰੀਡੇ ਨਾ ਲਓ, ਲਓ ਵੀਕ 'ਚ 2 ਜਾਂ 3 ਦਿਨ। ਹਰ ਇੱਕ ਚੀਜ਼ ਦੀ ਲਿਮਿਟ ਹੁੰਦੀ ਹੈ, ਹਰ ਇੱਕ ਚੀਜ਼ ਦਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਦੇਖ ਕੇ ਲੈ ਲਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਤਾਂ ਜੀ ਫਰੈਸ਼ ਜੂਸ ਪੀਂਦੇ ਹਾਂ ਹਰ ਰੋਜ਼ ਤੇ ਅਸੀਂ ਕਿਉਂ ਬਿਮਾਰ ਹੁੰਦੇ ਹਾਂ, ਕਿਉਂਕਿ ਉਹ ਅਸੀਂ ਓਵਰ ਲਿਮਿਟ ਪੀ ਜਾਂਦੇ ਹਾਂ ਤੇ ਫਿਰ ਉਹਦੇ ਨਾਲ ਸ਼ੂਗਰ ਆਉਂਦੀ ਹੈ। ਹਰ ਇੱਕ ਚੀਜ਼ ਦੇ ਵਿੱਚ ਸ਼ੂਗਰ ਹੁੰਦੀ ਹੈ। ਥੋੜ੍ਹਾ ਜਿਹਾ ਬਸ ਮੈਂ ਅੱਜ ਦੀ ਸਬਜ਼ੀ ਬਣਾਉਂਦੀ ਬਣਾਉਂਦੀ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਾਂ ਵੀ ਕਰ ਲੈਂਦੇ ਹਾਂ, ਤੇ ਥੋੜ੍ਹਾ ਕੁ ਜਿੰਨਾ ਕੁ ਮੈਨੂੰ ਗਿਆਨ ਤੇ ਮੈਂ ਤੁਹਾਨੂੰ ਗਿਆਨ ਵੀ ਦੇ ਦਿੰਦੀ ਹਾਂ, ਦੱਸ ਦਿੰਦੀ ਹਾਂ, ਤੁਹਾਡੀ ਮਰਜ਼ੀ ਆ। ਤੇ ਦੇਖੋ ਮੇਰੀ ਸਬਜ਼ੀ ਵੀ ਕਿੰਨੀ ਸੋਹਣੀ ਬਣ ਗਈ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ ਦੀ। ਤੇ ਦੂਜੇ ਪਾਸੇ ਮੇਰੇ ਇੱਕ ਤੜਕਾ ਹੋਰ ਲੱਗਦਾ, ਕਿਉਂਕਿ ਮੈਂ ਹਮੇਸ਼ਾ 2 ਤੜਕੇ ਲਗਾਉਂਦੀ ਹਾਂ ਤੇ ਟਾਈਮ ਸੇਵ ਕਰਦੀ ਹਾਂ, ਕਿਉਂਕਿ ਮੈਂ ਇੰਨੀ ਬਿਜ਼ੀ ਹੁੰਦੀ ਹਾਂ ਕਿ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ। ਤੇ ਇਸ ਕਰਕੇ ਜਦੋਂ ਵੀ ਤੁਸੀਂ ਤੜਕੇ ਲਗਾਉਂਦੇ ਹੋ ਤਾਂ 2 ਲਗਾ ਲਓ, ਸਮੈਲ ਜਾਂ ਤੜਕੇ ਦੀ ਆਪਾਂ ਕਹਿੰਦੇ ਆਉਂਦੀ ਆ ਘਰ 'ਚ, ਉਹ ਤਾਂ ਆਉਣੀ ਹੈ, ਤੇ ਇਹਦੇ ਕਰਕੇ ਬੈਟਰ 2 ਤੜਕੇ ਲਗਾ ਲਓ ਤੇ ਤੜਕਾ ਖਰਾਬ ਨਹੀਂ ਹੁੰਦਾ ਇੱਕ ਦੂਸਰੇ ਦਿਨ ਲਈ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਮੇਰੇ ਕੋਲੇ ਸਾਰੇ ਘਰ ਦੀਆਂ ਚੀਜ਼ਾਂ ਸੀ ਅੱਜ, ਫਰੈਸ਼ ਵੈਜੀਟੇਬਲ ਵਗੈਰਾ ਪਾਏ ਸੀਗੇ ਤੇ ਫਰੈਸ਼ ਟਮਾਟੋ ਪਾਏ ਆ। ਖੁਸ਼ਬੂ ਵੀ ਬੜੀ ਸੋਹਣੀ ਆ ਗਈ। ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਆਪਣਾ ਬਲੌਗ ਅੱਜ ਇੱਥੇ ਤੱਕ ਸੀ, ਤੇ ਹੋਪ ਤੁਹਾਨੂੰ ਇਹ ਸਬਜ਼ੀ ਵੀ ਪਸੰਦ ਆਈ ਹੋਊ। ਤੇ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।